ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਰਾਹੀਂ ਗੱਲ ਕਰਾਂਗੇ, ਕਹਿੰਦੇ ਹਨ ਕਿ ਜੋ ਮਜ਼ਾਕ ਆ ਉਹ ਵੀ ਇੱਕ ਹੱਦ 'ਚ ਵਧੀਆ ਲੱਗਦਾ ਏ, ਪਰ ਅਸੀਂ ਦੇਖਦੇ ਹਾਂ ਕਿ ਵੱਡੀ ਤੋਂ ਵੱਡੀ ਮੁਸੀਬਤ ਆਉਣ ਤੇ ਵੀ ਜੋ ਪੰਜਾਬ ਦੇ ਲੋਕ ਆ ਉਹ ਹੱਸਦੇ ਰਹਿੰਦੇ। ਇੱਕ ਹੱਸਣਾ ਇੱਕ ਵੈਲਿਊਏਬਲ ਗੱਲ ਤੋਂ, ਜਿਹਦੀ ਕੋਈ ਗੱਲ ਦਾ ਪਤਾ ਹੈ ਉਹ ਤੋਂ ਹੱਸਣਾ, ਆਪਣਾ ਐਟੀਟਿਊਡ ਇੱਕ ਵਧੀਆ ਰੱਖਣਾ ਇੱਕ ਵਧੀਆ ਗੱਲ ਹੈ, ਵਧੀਆ ਨੇਚਰ ਹੈ, ਪੰਜਾਬੀਆਂ ਦੀ ਖਾਸੀਅਤ ਹੈ। ਪਰ ਅਸੀਂ ਜੇਕਰ ਦੇਖੀਏ ਕਿ ਜਿਸ ਤਰ੍ਹਾਂ ਅੱਜ ਪੰਜਾਬ ਦਾ ਨੁਕਸਾਨ ਹੋਇਆ ਹੈ ਕਿ ਜੋ ਉਪਜਾਊ ਮਿੱਟੀ ਆ, ਕਈ ਮਹੀਨੇ ਕਈ ਸਾਲਾਂ ਤੱਕ ਜੋ ਫਸਲ ਆ ਉਹ ਨਹੀਂ ਉੱਗ ਸਕਦੀ, ਇੰਨਾ ਕੁ ਜ਼ਿਆਦਾ ਜੋ ਪਾਣੀ ਆ ਉਹ ਆ ਗਿਆ। ਜੇਕਰ ਫਿਰ ਵੀ ਅਸੀਂ ਕੋਈ ਟਿੱਚਰਾਂ ਕਰੀ ਜਾਈਏ ਜਾਂ ਇੰਨੀ ਮੁਸੀਬਤ ਦੇ ਵਿੱਚ ਵੀ ਇੱਕ ਦੂਜੇ ਦਾ ਮਖੌਲ ਉਡਾਈ ਜਾਈਏ ਤਾਂ ਇਹ ਸਭ ਤੋਂ ਵੱਡੀ ਮੂਰਖਤਾ ਹੈ। ਇਹ ਕੋਈ ਪੋਜ਼ੀਟਿਵ ਪੱਖ ਨਹੀਂ ਹੈ, ਕਿਉਂਕਿ ਅੱਜ ਅਸੀਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਜੋ ਲੋਕ ਵਿਚਾਰੇ ਹੈਲਪ ਕਰਨ ਗਏ ਨੇ ਤਾਂ ਉਹਨਾਂ ਲੋਕਾਂ ਦੀਆਂ ਜੋ ਗੱਲਾਂ ਨੂੰ ਕੱਟ-ਕੱਟ ਕੇ, ਐਡਿਟ ਕਰਕੇ ਲੋਕ ਮਜ਼ਾਕ ਬਣਾ ਰਹੇ ਨੇ। ਜੋ ਇਹੋ ਜਿਹੇ ਕੰਮ ਸੋਸ਼ਲ ਮੀਡੀਆ ਤੇ ਕਰ ਰਹੇ ਨੇ ਉਹਨਾਂ ਲੋਕਾਂ ਨੂੰ ਇੱਕ ਬਹੁਤ ਜ਼ਿਆਦਾ ਸੋਚਣ ਦੀ ਲੋੜ ਹੈ ਕਿ ਇੱਥੋਂ ਇਹ ਨਹੀਂ ਪਤਾ ਲੱਗਦਾ ਕਿ ਪੰਜਾਬੀ ਬਹੁਤ ਜ਼ਿਆਦਾ ਮਖੌਲੀ ਸੁਭਾਅ ਦੇ ਹੁੰਦੇ ਨੇ ਜਾਂ ਹਸਮੁਖ ਹੁੰਦੇ ਨੇ। ਹਮੇਸ਼ਾ ਸਿਆਣਾ ਬੰਦਾ ਉਹ ਜਿਸ ਨੂੰ ਪਤਾ ਹੋਵੇ ਕਿ ਕਿਸ ਵੇਲੇ ਮੈਂ ਹੱਸਣਾ ਹੈ, ਕਿਸ ਵੇਲੇ ਮੈਂ ਮਖੌਲ ਕਰਨਾ ਹੈ, ਕਿਸ ਵੇਲੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਸੀਰੀਅਸ ਹੋਣਾ ਹੈ। ਸੋ ਕੁਝ ਇਸ ਤਰ੍ਹਾਂ ਦੇ ਪੰਜਾਬ ਦੇ ਮੁੱਦੇ ਹੁੰਦੇ ਨੇ ਜਿਹਦੇ ਬਾਰੇ ਸਾਨੂੰ ਬਹੁਤ ਜ਼ਿਆਦਾ ਸੀਰੀਅਸ ਹੋ ਕੇ ਸੋਚਣ ਦੀ ਲੋੜ ਹੈ ਤੇ ਕੰਮ ਕਰਨ ਦੀ ਲੋੜ ਹੈ। ਸੋ ਮੈਂ ਬੇਨਤੀ ਕਰਾਂਗੀ ਹਰ ਪੰਜਾਬੀ ਨੂੰ ਕਿ ਬਹੁਤ ਵਧੀਆ ਇਹ ਰੱਬ ਨੇ ਐਟੀਟਿਊਡ ਸਿਰਫ ਪੰਜਾਬੀ ਲੋਕਾਂ ਨੂੰ ਬਖਸ਼ਿਆ ਹੈ ਕਿ ਜਿੰਨੇ ਮਰਜ਼ੀ ਝੱਖੜ ਤੂਫਾਨ ਆ ਜਾਣ, ਪਰ ਇਹਨਾਂ ਦੇ ਚਿਹਰਿਆਂ ਤੇ ਜੋ ਮੁਸਕਾਨ ਹੈ ਉਹ ਹਮੇਸ਼ਾ ਕਾਇਮ ਰਹਿੰਦੀ ਹੈ, ਔਰ ਮੈਂ ਅਰਦਾਸ ਕਰਦੀ ਹਾਂ ਕਿ ਇਹ ਜੋ ਮੁਸਕਾਨ ਹਮੇਸ਼ਾ ਕਾਇਮ ਰਵੇ। ਪਰ ਕੁਝ ਸ਼ਰਾਰਤੀ ਅਨਸਰ ਕਹਿ ਲਓ, ਕੁਝ ਸ਼ਰਾਰਤੀ ਲੋਕ ਜੋ ਕਦੀ ਵੀ ਉਹ ਲੋਕ ਸੀਰੀਅਸ ਨਹੀਂ ਹੁੰਦੇ, ਹਰ ਗੱਲ ਨੂੰ ਮਖੌਲ ਵਿੱਚ ਲੈ ਲੈਂਦੇ ਨੇ, ਹਰ ਗੱਲ ਨੂੰ ਟਿੱਚਰ ਕਿਸੇ ਇਨਸਾਨ ਨੂੰ ਕਰਦੇ ਨੇ, ਕਿਸੇ ਇਨਸਾਨ ਦੀ ਨਕਲ ਕਰਦੇ ਨੇ, ਇੱਕ ਬਹੁਤ ਵੱਡਾ ਕਹਿ ਲਓ ਕਿ ਮੂਰਖਤਾ ਵਾਲਾ ਕੰਮ ਹੈ। ਜੇਕਰ ਕੋਈ ਕਿਸੇ ਦੀ ਹੈਲਪ ਕਰ ਰਿਹਾ ਹੈ ਜਾਂ ਜੇਕਰ ਕੋਈ ਕੋਈ ਗੱਲ ਸਿਆਣੀ ਵੀ ਕਰ ਰਿਹਾ ਹੈ, ਅਸੀਂ ਉਹਦਾ ਵੀ ਮਖੌਲ ਉਡਾਈ ਜਾਵਾਂਗੇ, ਉਸ ਨੂੰ ਵੀ ਟਿੱਚਰਾਂ ਕਰੀ ਜਾਵਾਂਗੇ, ਤਾਂ ਸਮਝੋ ਕਿ ਇਹ ਸਮਝਦਾਰ ਜਾਂ ਪੜ੍ਹੇ ਲਿਖੇ ਲੋਕਾਂ ਦੀ ਗੱਲ ਨਹੀਂ, ਇੱਕ ਬਹੁਤ ਜ਼ਿਆਦਾ ਗਿਰੇ ਹੋਏ ਲੋਕਾਂ ਜਿਨ੍ਹਾਂ ਨੂੰ ਕੁਝ ਪਤਾ ਹੀ ਨਹੀਂ ਹੈ, ਜੋ ਕਹਿ ਲਓ ਕਿ ਘਰ ਦੇ ਵਿੱਚ ਅੱਗ ਲੱਗੀ ਹੋਵੇ ਤਾਂ ਬੰਦਾ ਫਿਰ ਵੀ ਹੱਸੀ ਜਾਵੇ, ਤਾਂ ਉਸ ਨੂੰ ਅਸੀਂ ਸਿਆਣਾ ਜਾਂ ਖੁਸ਼ ਮਿਜ਼ਾਜ ਵਾਲਾ ਨਹੀਂ ਕਵਾਂਗੇ, ਉਸ ਨੂੰ ਸਭ ਤੋਂ ਵੱਡਾ ਉਹ ਮੂਰਖ ਬੰਦਾ ਹੋਏਗਾ। ਸੋ ਕਈ ਇਸ ਤਰ੍ਹਾਂ ਦੀ ਸਿਚੁਏਸ਼ਨ ਜ਼ਿੰਦਗੀ ਦੇ ਵਿੱਚ, ਲਾਈਫ ਦੇ ਵਿੱਚ ਆ ਜਾਂਦੀ ਹੈ ਜਿੱਥੇ ਸਾਨੂੰ ਸੀਰੀਅਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਬਣਦਾ ਹੈ। ਜੇਕਰ ਉਸ ਸਿਚੁਏਸ਼ਨ ਦੇ ਵਿੱਚ ਵੀ ਅਸੀਂ ਸੀਰੀਅਸ ਨਾ ਹੋਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ, ਫਿਊਚਰ ਦੇ ਵਿੱਚ ਬਹੁਤ ਵੱਡਾ ਜੋ ਨੁਕਸਾਨ ਆ ਉਹ ਝੱਲਣਾ ਪਵੇਗਾ। ਸੋ ਹਮੇਸ਼ਾ ਹਰ ਸਿਚੁਏਸ਼ਨ ਦੇ ਅਕੋਰਡਿੰਗ ਆਪਣਾ ਜੋ ਸੁਭਾਅ ਹੈ ਉਹ ਬਣਾਉਣਾ ਚਾਹੀਦਾ, ਇਹੀ ਅਸਲੀ ਸਿਆਣੇ ਬੰਦੇ ਦੀ ਜੋ ਨਿਸ਼ਾਨੀ ਹੁੰਦੀ ਹੈ। ਸੋ ਇਸ ਵੀਡੀਓ ਨੂੰ ਹਰ ਉਸ ਖਾਸ ਕਰਕੇ ਸੋਸ਼ਲ ਮੀਡੀਆ ਤੇ ਵੱਧ ਤੋਂ ਵੱਧ ਉਹਨਾਂ ਲੋਕਾਂ ਨੂੰ ਪਹੁੰਚਾਓ ਜੋ ਲੋਕ ਟਿੱਚਰਾਂ ਕਰਦੇ ਹਨ।